ਘਟਨਾ ਤਕਰੀਬਨ ਪਿਛਲੇ ਸਾਲ ਦੀਵਾਲੀ ਤੋਂ ਪਹਿਲਾਂ, ਦੀਵਾਲੀ ਤੋਂ ਚਾਰ ਪੰਜ ਦਿਨ ਪਹਿਲਾਂ ਇਹ ਫਰਾਂਸ 'ਚ ਸੀ। ਫਰਾਂਸ ਤੋਂ ਇੰਗਲੈਂਡ ਦੇ ਲਈ ਰਵਾਨਾ ਹੋਣਾ ਸੀ ਤੇ ਉਦੋਂ ਫਿਰ ਇਹਨਾਂ ਦੇ ਰਸਤੇ ਦੇ ਵਿੱਚ ਹਾਰਟ ਅਟੈਕ ਨਾਲ ਡੈਥ ਹੋ ਗਈ। ਉਹ ਅੱਜ ਚਲੋ ਇਹ ਆ ਕਿ ਸਭ ਕੁਝ ਸਾਨੂੰ ਮਿਲ ਗਿਆ, ਮਨ ਨੂੰ ਤਸੱਲੀ ਹੋ ਗਈ, ਨਹੀਂ ਤੇ ਸਾਰੀ ਉਮਰ ਦੀ ਤਾਂਘ ਰਹਿਣੀ ਸੀ ਵੀ ਖਰੇ ਵੀ ਅਜੇ ਵੀ ਅਜੇ ਜਿੰਦਾ ਜਾਗਦਾ ਜਾਂ ਕਿੱਦਾਂ, ਕਿਉਂਕਿ ਕਿ ਸੰਪਰਕ ਤੇ ਉਦੋਂ ਟੁੱਟ ਗਏ ਸੀ। ਫਿਰ ਜਿਹੜੇ ਨਾਲ ਮੁੰਡੇ ਹੈਗੇ ਸੀ, ਉਹਨਾਂ ਦੇ ਥਰੂ ਪਤਾ ਲੱਗਾ।
ਅੱਜ ਸਾਰੇ ਪਿੰਡ ਨੇ ਸੋਗ ਵਜੋਂ ਤੇ ਬਾਕੀ ਸਾਰੇ ਇਲਾਕੇ ਦੇ ਸਾਥੀਆਂ ਨੇ ਸਾਥ ਦਿੱਤਾ। ਅੱਜ ਜੋ ਉਹਨਾਂ ਦਾ ਅੰਤਿਮ ਸੰਸਕਾਰ ਆਪਣੇ ਹੱਥੀਂ ਉਹਨਾਂ ਦਾ ਕੀਤਾ ਗਿਆ ਪਿੰਡ ਬਾਜਪੁਰ।
ਠੀਕ ਹੈ ਜੀ, ਪਿੰਡ ਬਾਜਪੁਰ ਕਲੋਨੀ ਅਲੀਵਾਲ ਦੇ ਰਹਿਣ ਵਾਲੇ।
ਕੀ ਘਟਨਾ ਹੋਈ?
ਘਟਨਾ ਤਕਰੀਬਨ ਪਿਛਲੇ ਸਾਲ ਦੀਵਾਲੀ ਤੋਂ ਪਹਿਲਾਂ, ਦੀਵਾਲੀ ਤੋਂ ਚਾਰ ਪੰਜ ਦਿਨ ਪਹਿਲਾਂ ਇਹ ਫਰਾਂਸ 'ਚ ਸੀ। ਫਰਾਂਸ ਤੋਂ ਇੰਗਲੈਂਡ ਦੇ ਲਈ ਰਵਾਨਾ ਹੋਣਾ ਸੀ ਤੇ ਉਦੋਂ ਫਿਰ ਇਹਨਾਂ ਦੇ ਰਸਤੇ ਦੇ ਵਿੱਚ ਹਾਰਟ ਅਟੈਕ ਨਾਲ ਡੈਥ ਹੋ ਗਈ।
ਕੀ ਕਿਸ ਤਰੀਕੇ ਨਾਲ?
ਜੋ ਦੱਸਦੇ, ਕਿਉਂਕਿ ਮੌਕੇ ਤੇ ਤੇ ਜਿਹੜੇ ਵੀਰ ਨਾਲ ਹੀ ਉਹਨਾਂ ਜੋ ਦੱਸਦੇ ਉਸ ਮੁਤਾਬਕ ਤੇ ਇਹ ਹੈ ਕਿ ਹਾਰਟ ਅਟੈਕ ਦੀ ਪ੍ਰੋਬਲਮ ਕਰਕੇ ਰਸਤੇ ਦੇ ਵਿੱਚ ਹੀ ਡੈਥ ਹੋ ਗਈ। ਤੇ ਉਸ ਤੋਂ ਬਾਅਦ ਤਕਰੀਬਨ ਹੁਣ ਤੱਕ ਇੱਕ ਸਾਲ ਤੇ ਸੱਤ ਅੱਠ ਦਿਨ ਹੋ ਗਏ ਆ। ਹੁਣ ਜਾ ਕੇ ਚਲੋ ਬੜਾ ਸੰਘਰਸ਼ ਕੀਤਾ ਪਰਿਵਾਰ ਨੇ, ਕੁਝ ਹੋਰ ਸੱਜਣ ਬਾਹਰ ਜਿਹੜੇ ਬੈਠੇ, ਇੱਕ ਕਪਾਲ ਸਿੰਘ ਭੱਟੀ ਨਾਂ ਦੇ ਸ਼ਖਸ ਨੇ, ਉਹਨਾਂ ਨੇ ਬੜੀ ਮਦਦ ਕੀਤੀ ਸਾਡੀ। ਫਿਰ ਬਾਪੂ ਪਾਲਾ ਨੇ ਇੰਗਲੈਂਡ ਤੋਂ, ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ। ਤੇ ਲਾਇਰ ਸੁਦਾਗਰ ਚੰਦ ਸਾਹਿਲ ਲੁਧਿਆਣੇ ਤੋਂ ਨੇ, ਸਿਆਣੀ ਉਮਰ ਦੇ ਇੰਟਰਨੈਸ਼ਨਲ ਲਾਇਰ ਆ, ਉਹਨਾਂ ਨੇ ਕਾਫੀ ਸਾਡੀ ਮਦਦ ਕੀਤੀ ਇਸ ਮਾ- ਸਾਡੀ ਡੈੱਡ ਬੋਡੀ ਚਾਚਾ ਜੀ ਹੋਣਾਂ ਦੀ india ਤੱਕ ਲਿਆਉਣ ਦੇ ਵਿੱਚ। ਸੋ ਅੱਜ ਚਲੋ ਇਹ ਆ ਕਿ ਸਭ ਕੁਝ ਸਾਨੂੰ ਮਿਲ ਗਿਆ, ਮਨ ਨੂੰ ਤਸੱਲੀ ਹੋ ਗਈ, ਨਹੀਂ ਤੇ ਸਾਰੀ ਉਮਰ ਦੀ ਤਾਂਘ ਰਹਿਣੀ ਸੀ ਵੀ ਖਰੇ ਵੀ ਅਜੇ ਵੀ ਅਜੇ ਜਿੰਦਾ ਜਾਗਦਾ ਜਾਂ ਕਿੱਦਾਂ, ਕਿਉਂਕਿ ਕਿ ਸੰਪਰਕ ਤੇ ਉਦੋਂ ਟੁੱਟ ਗਏ ਸੀ। ਫਿਰ ਜਿਹੜੇ ਨਾਲ ਮੁੰਡੇ ਹੈਗੇ ਸੀ, ਉਹਨਾਂ ਦੇ ਥਰੂ ਪਤਾ ਲੱਗਾ ਵੀ ਆਹ ਘਟਨਾ ਵਾਪਰ ਗਈ ਆ। ਉਦੋਂ ਯਕੀਨ ਤੇ ਨਹੀਂ ਆਉਂਦਾ, ਪਰ ਪੁਲਿਸ ਨਾਲ ਜਦੋਂ ਗੱਲਬਾਤ ਹੋਈ ਈਮੇਲ ਦੇ ਜ਼ਰੀਏ, ਫਿਰ ਕੁਛ ਇੱਥੋਂ ਲਾਇਰ ਵਕੀਲ ਕਰਕੇ ਭੇਜਿਆ ਉੱਥੇ india ਤੋਂ, ਫਿਰ ਸਾਨੂੰ ਜਾ ਕੇ ਮਨ ਨੂੰ ਤਸੱਲੀ ਮਿਲੀ ਕਿ ਨਹੀਂ, ਸਾਡਾ ਜੀ ਹੁਣ ਦੁਨੀਆ 'ਚ ਨਹੀਂ ਰਿਹਾ। ਉਸ ਤੋਂ ਬਾਅਦ ਫਿਰ ਜੱਜ ਜੱਜ ਸਾਹਿਬ ਨੇ ਮੌਕੇ ਤੇ ਪਾਸਪੋਰਟ ਨਾ ਕੋਲ ਹੋਣ ਕਰਕੇ ਜੱਜ ਸਾਹਿਬ ਨੇ ਅਨਆਇਡੈਂਟੀਫਾਈ ਕਰਤਾ ਸੀ। ਅਨਆਇਡੈਂਟੀਫਾਈ ਤੋਂ ਬਾਅਦ ਇੱਥੋਂ ਡੀਐਨਏ ਸੈਂਪਲ ਭੇਜੇ, ਸਭ ਕੁਝ ਭੇਜਿਆ, ਪੇਪਰ ਵਰਕ ਜੋ ਵੀ ਹੈ ਡਾਕੂਮੈਂਟਰੀ ਕਰਦੇ ਆ, ਸਾਰੇ ਉਸ ਪ੍ਰੋਸੈਸ ਰਾਹੀਂ ਲੰਘ ਕੇ ਹੁਣ ਤੱਕ ਸਾਨੂੰ ਇੱਕ ਸਾਲ ਤੇ ਸੱਤ ਅੱਠ ਦਿਨ ਬਾਅਦ ਬੋਡੀ ਮਿਲੀ ਆ। ਤੇ ਅੱਜ ਆਪਣੇ ਹੱਥੀਂ ਸਾਰੇ ਜੋ ਦੁਨੀਆ ਦੇ ਕਾਰ ਵਿਹਾਰ ਬਣਦੇ ਉਹ ਅੱਜ ਆਪਣੇ ਹੱਥੀਂ ਕਰਕੇ ਤੇ ਦੁਨੀਆ ਤੋਂ ਰਵਾਨਾ ਕੀਤਾ ਜੀ।
ਅੱਜ ਅਸੀਂ ਬਾਜਪੁਰ ਦੇ ਸ਼ਮਸ਼ਾਨ ਘਾਟ 'ਚ ਖੜੇ ਹਾਂ।
ਅਮਰੀਕ ਸਿੰਘ ਜੀ ਬਾਜਪੁਰ ਵਾਲੇ, ਇਹਨਾਂ ਦੇ ਛੋਟੇ ਬ੍ਰਦਰ, ਇੱਥੋਂ ਘਰੋਂ ਫੋਰਨ ਕੰਟਰੀ ਨਿਕਲੇ ਸੀ। ਕੰਟਰੀਆਂ ਤੋਂ ਹੁੰਦੇ ਹੁੰਦੇ, ਸਪੇਨ ਤੋਂ ਹੁੰਦੇ ਹੋਏ ਇੰਗਲੈਂਡ ਜਾਣਾ ਚਾਹੁੰਦੇ ਸੀ, ਪਰ ਖੁਦਾ ਨਖਾਸਤਾ ਕੋਈ ਉਹਨਾਂ ਨਾਲ ਐਡੇ ਇਹੋ ਜਿਹੀ ਹੈਪਨ ਹੋ ਗਈ, ਉਹਨਾਂ ਨੂੰ ਹਾਰਟ ਅਟੈਕ ਆ ਗਿਆ। ਇੱਕ ਸਾਲ ਤੇ ਛੇ ਦਿਨ ਹੋ ਗਿਆ, ਉਹਨਾਂ ਦੀ ਬਾਡੀ, ਡੈੱਡ ਬਾਡੀ ਉੱਥੇ ਪਈ ਸੀ। ਲੋਕਾਂ ਦੀ ਐਫਰਟ ਨਾਲ, ਘਰ ਦੇ ਅਮ, ਸਾਰੀ ਐਫਰਟਸ ਨਾਲ, ਅਮਰੀਕ ਸਿੰਘ ਦੀ ਕੋਸ਼ਿਸ਼ਾਂ ਨਾਲ ਇਹ ਸਾਰੀ ਬਾਡੀ ਅੱਜ ਤੱਕ ਇੱਥੇ ਆਈ ਆ ਤੇ ਅੱਜ ਸ- ਸੰਸਕਾਰ ਦੇ ਸਮੇਂ ਸਾਰੇ ਲੋਕ ਇਕੱਠੇ ਹੋਏ ਆ। ਬੜੇ ਗਮਗੀਨ ਸਮਾਂ ਵਾ। ਇਹਨਾਂ ਦੇ ਪਰਿਵਾਰ ਨੂੰ ਧਰਵਾਸ ਦੇਣ ਲਈ ਅਸੀਂ ਸਾਰੇ ਸਮੂਹ ਅਮ, ਮਿੱਤਰ, ਦੋਸਤ, ਇਲਾਕੇ ਦੇ ਲੋਕ ਸਾਰੇ ਇਕੱਠੇ ਹੋਏ ਆ।
ਮੈਂ ਅਮਰੀਕ ਸਿੰਘ ਵਾਸੀ ਬਾਜਪੁਰ ਦਾ ਰਹਿਣ ਵਾਲਾ, ਜੋ ਕਿ ਪਰਿਵਾਰ 'ਚ ਸਭ ਤੋਂ ਵੱਡਾ ਮੈਂ ਆ ਤੇ ਮੇਰੇ ਤੋਂ ਸਭ ਤੋਂ ਛੋਟਾ ਹੈ ਬਲਦੇਵ ਸਿੰਘ, ਮੇਰਾ ਬ੍ਰਦਰ ਸੀ, ਜੋ ਕਿ ਵਿਦੇਸ਼ ਗਏ ਤੇ ਵਿਦੇਸ਼ ਜਾਣ 'ਚ ਰਸਤੇ 'ਚ ਇਹਨਾਂ ਨੂੰ ਪ੍ਰੋਬਲਮ ਹਾਰਟ ਅਟੈਕ ਦੀ ਆ ਗਈ। ਦੋ ਇਹਨਾਂ ਦੇ ਬੇਟੇ ਆ, ਇੱਕ ਜੋਬਨ ਆ ਤੇ ਇੱਕ ਅਲੀ ਆ।
ਕਿੰਨੀ ਉਮਰ ਉਹਨਾਂ ਦੀ?
ਉਹਨਾਂ ਦੀ ਉਮਰ ਇੱਕ ਦੀ ਤੇ ਹੈਗੀ ਆ ਕੋਈ ਸੋਲਾਂ ਕੁ ਸਾਲ ਆ ਤੇ ਇੱਕ ਦੀ ਚੌਦਾਂ ਕੁ ਸਾਲ ਆ। ਤੇ ਅੱਜ ਸਾਰੇ ਪਿੰਡ ਨੇ ਸੋਗ ਵਜੋਂ ਤੇ ਬਾਕੀ ਸਾਰੇ ਇਲਾਕੇ ਦੇ ਸਾਥੀਆਂ ਨੇ ਸਾਥ ਦਿੱਤਾ। ਅੱਜ ਜੋ ਉਹਨਾਂ ਦਾ ਅੰਤਿਮ ਸੰਸਕਾਰ ਆਪਣੇ ਹੱਥੀਂ ਉਹਨਾਂ ਦਾ ਕੀਤਾ ਗਿਆ ਪਿੰਡ ਬਾਜਪੁਰ। ਬਾਕੀ ਸਾਰਿਆਂ ਦਾ ਧੰਨਵਾਦ, ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ ਦਾ, ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਦੁੱਖ ਦੀ ਘੜੀ 'ਚ ਸਾਰਿਆਂ ਨੇ ਸ਼ਾਮਲ ਹੋ ਕੇ ਮੇਰਾ ਦੁੱਖ ਵੰਡਾਇਆ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੋ ਚੌਦਾਂ ਤਰੀਕ ਨੂੰ ਇਹਨਾਂ ਦੀ ਅੰਤਿਮ ਅਰਦਾਸ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ।